ਪਾਤਸ਼ਾਹ ਦਾ ਫਰਮਾਨ ਹੈ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਭਾਵ ਇਹ ਨਦੀ ਵਹਿੰਦੀ ਜਾ ਰਹੀ ਹੈ। ਜਿਹੜਾ ਇੱਕ ਸਵਾਸ ਆਪਣਾ ਅਜਾਈਂ ਚਲਿਆ ਗਿਆ ਨਾ, ਉਹ ਦੁਬਾਰਾ ਨਹੀਂ ਮਿਲਣਾ। ਜਿਹੜਾ ਦਿਨ ਜ਼ਿੰਦਗੀ ਵਿੱਚੋਂ, ਆਪਣੀ ਵਿੱਚੋਂ ਗੁਰੂ ਦੇ ਸੰਗਤ ਤੋਂ ਬਿਨਾਂ ਲੰਘ ਗਿਆ, ਖਾਲੀ ਚਲਿਆ ਗਿਆ, ਉਹ ਦਿਨ ਦੁਬਾਰਾ ਨਹੀਂ ਮਿਲਣਾ। ਪਾਤਸ਼ਾਹ ਕਹਿੰਦੇ, ਇਹ ਨਦੀ ਮੌਤ ਵਾਲੀ ਵਹਿੰਦੀ ਜਾ ਰਹੀ ਹੈ ਪ੍ਰਾਣੀ, ਪਰ ਤੂੰ ਇਹ ਦੁਨੀਆ ਵਾਲੇ ਸੰਸਾਰਕ ਪਦਾਰਥਾਂ ਨੂੰ ਪਿਆਰ ਕਰਦਾ, ਇਹਨਾਂ ਦੇ ਬੰਨ ਨੂੰ ਬੰਨ੍ਹੀ ਜਾ ਰਿਹਾ, ਭਾਵ ਤੂੰ ਪਰਮਾਤਮਾ ਦੇ ਨਾਮ ਨੂੰ ਪਿਆਰ ਨਹੀਂ ਕਰ ਰਿਹਾ। ਕਿਉਂਕਿ ਹਰ ਇੱਕ ਇਨਸਾਨ ਜੋ ਵੀ ਇਸ ਸੰਸਾਰ ਤੇ ਜਨਮ ਧਾਰ ਕੇ ਆਇਆ ਨਾ ਪਿਆਰਿਓ, ਉਹਦਾ ਇੱਕੋ ਹੀ ਮੇਨ ਮਕਸਦ ਹੈ ਕਿ ਨਾਮ ਜਪਣਾ, ਸਿਮਰਨ ਕਰਨਾ, ਸੰਗਤ ਕਰਨੀ, ਗੁਰੂ ਦੇ ਚਰਨਾਂ ਦੀਆਂ ਹਾਜ਼ਰੀਆਂ ਭਰਨੀਆਂ। ਹਰ ਇੱਕ ਮਨੁੱਖ ਨੂੰ ਇਹੀ ਆਦੇਸ਼ ਹੈ। ਪਾਤਸ਼ਾਹ ਕਹਿੰਦੇ, ਜੇ ਜਿਉਂਦਿਆਂ ਜੀ ਤੂੰ ਆਪਣੇ ਸਰੀਰ ਨੂੰ ਪੁੱਛ ਲਿਆ ਨਾ, ਆਪਾਂ ਆਨੰਦ ਸਾਹਿਬ ਵਿੱਚ ਪੜ੍ਹਦੇ ਹਾਂ, ਇਹ ਸਰੀਰਾ ਮੇਰਿਆ, ਆਨੰਦ ਸਾਹਿਬ ਵਿੱਚ ਪੜ੍ਹਦੇ ਹਾਂ ਪਿਆਰੇ, ਤੁਸੀਂ ਸਾਰੇ ਬਾਣੀ ਪੜ੍ਹਨ ਵਾਲੇ ਹੋ, ਨਾਮ ਜਪਣ ਵਾਲੇ ਹੋ। ਪਾਤਸ਼ਾਹ ਕਹਿੰਦੇ, ਜੇ ਤੇ ਜਿਉਂਦਿਆਂ ਜੀ ਪੁੱਛ ਲਿਆ ਆਪਣੇ ਸਰੀਰ ਨੂੰ ਕਿ ਮੇਰਿਆ ਸਰੀਰਾ, ਇਸ ਜਨਮ ਨੂੰ ਲੈ ਕੇ ਇਸ ਦੁਨੀਆ ਵਿੱਚ ਆ ਕੇ ਦੱਸ ਤੂੰ ਕਿਹੜਾ ਚੰਗਾ ਕਰਮ ਕੀਤਾ। ਉਸ ਪਰਮਾਤਮਾ ਨੇ ਤੇਰੇ ਅੰਦਰ ਜੋਤ ਧਰੀ ਸੀ ਕਾਹਦੇ ਵਾਸਤੇ? ਉਹ ਜੋਤ ਧਰੀ ਸੀ ਤੈਨੂੰ ਇਹ ਕਹਿਣ ਵਾਸਤੇ ਕਿ ਉਸ ਪਰਮਾਤਮਾ ਦਾ ਸਿਮਰਨ ਕਰ, ਨਾਮ ਜਪ, ਪਰ ਤੂੰ ਇਸ ਦੇ ਉਲਟ ਹੋ ਗਿਆ। ਪਾਤਸ਼ਾਹ ਕਹਿੰਦੇ, ਜੇ ਤੇ ਜਿਉਂਦਿਆਂ ਜੀ ਇਸ ਤਰ੍ਹਾਂ ਤੂੰ ਬਤੀਤ ਕੀਤਾ ਸਮਾਂ, ਆਪਣੇ ਸਰੀਰ ਨੂੰ ਪੁੱਛਿਆ ਤੂੰ ਆਪ ਕਿ ਮੇਰਿਆ ਸਰੀਰਾ ਕੋਈ ਚੰਗਾ ਕਰਮ ਕਰ ਲੈ, ਇਹ ਦੁਨੀਆ ਤੇ ਤੈਨੂੰ ਜੀਵਨ ਨਾਮ ਜਪਣ ਵਾਸਤੇ ਮਿਲਿਆ, ਜੇ ਨਹੀਂ ਤੇ ਫਿਰ ਤੇਰੇ ਤੋਂ ਮਰਨ ਤੋਂ ਬਾਅਦ ਪੁੱਛਿਆ ਜਾਣਾ। ਕਿਉਂਕਿ ਜੋ ਵੀ ਉਸ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਦਾ ਹੈ ਨਾ, ਨਾਮ ਜਪਦਾ, ਸਿਮਰਨ ਕਰਦਾ, ਸੰਗਤ ਕਰਦਾ, ਉਹਦਾ ਭਲਾ ਹੋਣਾ ਹੀ ਹੋਣਾ ਹੈ। ਕਿਉਂਕਿ ਰਾਜਾ ਸਾਹਿਬ ਮਹਾਰਾਜ, ਜੇ ਕਿਸੇ ਨੇ ਪਾਣੀ ਦਾ ਘੁੱਟ ਵੀ ਪਿਆਇਆ ਨਾ, ਰਾਜਾ ਸਾਹਿਬ ਦਾ ਬਚਨ, ਕਹਿੰਦੇ ਭਾਈ ਜੇ ਕਿਸੇ ਨੇ ਪਿਆਰ ਨਾਲ ਪਾਣੀ ਦਾ ਘੁੱਟ ਵੀ ਪਿਆ ਦਿੱਤਾ, ਉਹਦੇ ਵੀ ਬੇੜੇ ਪਾਰ ਨੇ। ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਸੰਸਾਰਕ ਰੂਪ ਵਿੱਚ ਰਹਿੰਦੇ ਆ, ਜੇ ਕਿਸੇ ਇੱਕ ਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਨਾਲ ਜੋੜਤਾ, ਸੰਗਤ ਨਾਲ ਜੋੜਤਾ ਨਾ ਪਿਆਰਿਓ, ਸੱਚ ਜਾਣਿਓ ਤੁਸੀਂ ਲੱਖਾਂ ਅਖੰਡ ਪਾਠ ਸਾਹਿਬ ਕਰਾ ਦਿੱਤੇ ਤੇ ਇੱਕ ਬੰਦੇ ਨੂੰ ਜੋੜ ਦਿੱਤਾ, ਤੁਹਾਡਾ ਇਹ ਇੱਕੋ ਬਰਾਬਰ ਹੈ। ਲੱਖਾਂ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ ਨਾ ਆਪਾਂ, ਲੱਖਾਂ ਅਖੰਡ ਪਾਠ ਸਾਹਿਬ ਕਰਾ ਦਿੱਤੇ, ਇੱਧਰ ਇੱਕ ਬੰਦਾ, ਸਿਰਫ ਇੱਕੋ ਬੰਦਾ ਤੁਸੀਂ ਗੁਰੂ ਦੀ ਸੰਗਤ ਨਾਲ ਜੋੜ ਦਿੱਤਾ, ਰੱਬ ਨਾਲ ਜੋੜ ਦਿੱਤਾ, ਤੁਹਾਡਾ ਇੱਕ ਬਰਾਬਰ ਹੋ ਜਾਣਾ। ਲੱਖਾਂ ਅਖੰਡ ਪਾਠ ਸਾਹਿਬ, ਲੱਖਾਂ ਜੱਗ ਕਰਾਉਣ ਦੇ ਬਰਾਬਰ ਹੈ ਪਿਆਰਿਓ। ਪਰ ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਕਿਸੇ ਕਾਰਨ ਇੱਕ ਇਨਸਾਨ ਨੂੰ ਗੁਰੂ ਨਾਲੋਂ ਤੋੜ ਦਿੱਤਾ, ਗੁਰੂ ਦੀ ਸੰਗਤ ਨਾਲੋਂ ਤੋੜ ਦਿੱਤਾ, ਫਿਰ ਭਾਵੇਂ ਲੱਖਾਂ ਅਖੰਡ ਪਾਠ ਸਾਹਿਬ ਕਰਾਈ ਜਾਏ, ਕੋਈ ਫਾਇਦਾ ਨਹੀਂ ਪਿਆਰਿਓ। ਇਸ ਕਰਕੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਭਾਈ ਜਿਹੜਾ ਇੱਥੇ ਚੱਲ ਕੇ ਆਇਆ ਨਾ, ਉਹਦਾ ਬੇੜਾ ਪਾਰ ਹੋਣਾ ਹੀ ਹੈ, ਬਸ ਭਾਵਨਾ ਤੇ ਸ਼ਰਧਾ ਹੋਵੇ, ਭਰੋਸਾ ਹੋਵੇ। ਜੇ ਭਰੋਸਾ ਨਹੀਂ ਤੇ ਫਿਰ ਖਾਲੀ ਰਹਿ ਜਾਵਾਂਗੇ, ਕਿਉਂਕਿ ਇੱਥੇ ਤੁਹਾਡਾ ਸਰੀਰ ਨਹੀਂ, ਇੱਥੇ ਤੁਹਾਡੀ ਆਤਮਾ ਦੇ ਅੰਦਰ ਜਿਹੜਾ ਭਰੋਸਾ ਨਾ ਤੁਹਾਡੇ, ਜਿਹੜਾ ਤੁਹਾਡੇ ਅੰਦਰ ਭਰੋਸਾ ਹੈ ਉਹ ਵੇਖਿਆ ਜਾਣਾ। ਇਸੇ ਤਰ੍ਹਾਂ ਆਪਾਂ ਪੜ੍ਹਦੇ ਹਾਂ ਨੂਰੀ ਕਿਰਨਾਂ ਵਿੱਚ ਬੀਬੀ ਕਰਮੀ ਪਿਆਰਿਓ, ਰਾਜਾ ਸਾਹਿਬ ਮਹਾਰਾਜ ਦੀ ਸੇਵਾ ਕਰਦੀ ਹੈ, ਭਾਵਨਾ ਬੜੀ ਹੈ, ਭਰੋਸਾ ਬੜਾ ਹੈ। ਜਿਹੜਾ ਵੀ ਕਾਰਜ ਕਰਨਾ ਨਾ, ਪਹਿਲਾਂ ਰਾਜਾ ਸਾਹਿਬ ਜੀ ਤੋਂ ਪੁੱਛਣਾ, ਫਿਰ ਕਾਰਜ ਕਰਨਾ। ਅੱਜ ਵੀ ਬੜੇ ਪਰਿਵਾਰ ਨੇ, ਜੇ ਕੋਈ ਕਾਰਜ ਕਰਨਾ ਪਹਿਲਾਂ ਅਰਦਾਸ ਕਰਦੇ ਨੇ। ਕੋਈ ਕੰਮ ਆਰੰਭਣਾ ਹੋਵੇ ਨਾ, ਪਹਿਲਾਂ ਅਰਦਾਸ। ਕੋਈ ਚੰਗਾ ਕਰਮ ਕਰਨ ਲੱਗਿਆ ਪਹਿਲਾਂ ਅਰਦਾਸ ਕਰਨੀ। ਇਹ ਬੜਾ ਸੋਹਣਾ ਤਰੀਕਾ ਪਿਆਰਿਓ ਗੁਰੂ ਦੇ ਨਾਲ ਪਿਆਰ ਵਧਾਉਣ ਦਾ। ਇਹ ਕਰਮੀ ਬੀਬੀ ਜਦੋਂ ਕੋਈ ਕਾਰਜ ਕਰਨਾ ਤੇ ਰਾਜਾ ਸਾਹਿਬ ਮਹਾਰਾਜ ਤੋਂ ਜਾ ਕੇ ਪੁੱਛਣਾ, ਰਾਜਾ ਸਾਹਿਬ ਜੀ ਦਾ ਹੁਕਮ ਲੈ ਕੇ, ਜੇ ਕਿਤੇ ਰਿਸ਼ਤੇਦਾਰੀ ਵਿੱਚ ਵੀ ਜਾਣਾ ਨਾ ਪਿਆਰਿਓ, ਤਾਂ ਵੀ ਪਹਿਲਾਂ ਰਾਜਾ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰ ਕੇ ਉਹਨਾਂ ਦਾ ਹੁਕਮ ਲੈ ਕੇ ਫਿਰ ਜਾਣਾ ਕਿਧਰੇ। ਇੱਕ ਵਾਰ ਰਾਜਾ ਸਾਹਿਬ ਮਹਾਰਾਜ ਜੀ ਨੇ ਹੁਕਮ ਭੇਜਿਆ, ਸੁਨੇਹਾ ਭੇਜਿਆ ਕਿ ਬੀਬੀ ਕਰਮੀ ਨੂੰ ਜਾ ਕੇ ਸੁਨੇਹਾ ਦਿਓ ਕਿ ਅੱਜ ਤੇਰੀ ਜ਼ਿੰਮੇਵਾਰੀ ਹੈ, ਰਾਤ ਦਾ ਪਹਿਰਾ ਦੇਣਾ ਤੁਸੀਂ। ਰਾਜਾ ਸਾਹਿਬ ਮਹਾਰਾਜ ਨੇ ਹੁਕਮ ਭੇਜਿਆ। ਅੱਜ ਤੇ ਪਿਆਰੋ ਆਪਾਂ ਨੂੰ ਰੋਜ਼ ਆਵਾਜ਼ਾਂ ਆ ਰਹੀਆਂ ਨੇ, ਗੁਰਦੁਆਰਾ ਸਾਹਿਬ ਨੇੜੇ ਨੇੜੇ ਕਿੰਨੇ ਗੁਰਦੁਆਰਾ ਸਾਹਿਬ ਨੇ, ਆਪਾਂ ਨੂੰ ਮਹਾਰਾਜ ਆਵਾਜ਼ਾਂ ਮਾਰ ਕੇ ਕਹਿ ਰਹੇ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ। ਕਿੰਨੀ ਕੁ ਆਪਾਂ ਮੰਨ ਰਹੇ ਹਾਂ? ਜਦੋਂ ਆਪਾਂ ਨੂਰੀ ਕਿਰਨਾਂ ਪੜ੍ਹਦੇ ਹਾਂ ਨਾ, ਆਪਣੇ ਮਨ 'ਚ ਇਹ ਇੱਕ ਗੱਲ ਪੈਦਾ ਹੋ ਜਾਂਦੀ ਹੈ ਕਿ ਰਾਜਾ ਸਾਹਿਬ ਮਹਾਰਾਜ ਨੇ ਕਰਮੀ ਨੂੰ ਤਾਰਤਾ, ਸ਼੍ਰੀ ਅਵਧੂਤ ਸਾਹਿਬ ਮਹਾਰਾਜ ਤਰ ਗਏ, ਜਿੰਨੇ ਵੀ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜੇ ਸਾਰੇ ਜੁੜ ਗਏ, ਤੇ ਸਾਰੇ ਜੁੜਨ ਦੇ ਕਾਰਨ ਤਰ ਗਏ। ਆਪਣੇ ਮਨ 'ਚ ਇੱਕ ਨਾ ਸਵਾਲ ਪੈਦਾ ਹੋ ਜਾਂਦਾ ਹੈ। ਪਰ ਵੇਖਿਓ ਉਹਨਾਂ ਅੰਦਰ ਭਰੋਸਾ ਕਿੰਨਾ ਸੀ। ਰਾਜਾ ਸਾਹਿਬ ਦਾ ਹੁਕਮ ਮਿਲਿਆ ਤੇ ਬੀਬੀ ਕਰਮੀ ਹਾਜ਼ਰ ਹੋ ਗਈ। ਆਪਾਂ ਨੂੰ 2 ਸਾਲ ਹੋ ਗਏ ਨੇ ਰੋਜ਼ ਆਵਾਜ਼ਾਂ ਮਾਰਨੇ, ਆਓ ਭਾਈ ਰਾਜਾ ਸਾਹਿਬ ਦੇ ਬਚਨ ਸੁਣੀਏ, ਰਾਜਾ ਸਾਹਿਬ ਜੀ ਦੀਆਂ ਜਨਮ ਸਾਖੀਆਂ ਸੁਣੀਏ, ਭਗਵਾਨ ਬਿਲਾਸ ਪੜ੍ਹੀਏ। ਪਰ ਕਿਹਦਾ ਮਨ ਕਰਦਾ ਪਿਆਰੇ 25 ਮਿੰਟ ਕੱਢਣ ਨੂੰ? ਜ਼ਿੰਦਗੀ ਵਿੱਚੋਂ 25 ਮਿੰਟ ਕੋਈ ਕਹਿੰਦਾ ਵੀ ਮੈਂ ਸੰਗਤ ਵਿੱਚ ਕਿਉਂ ਬਤੀਤ ਕਰਾਂ ਭਾਈ, 25 ਮਿੰਟ ਖਰਾਬ ਕਿਉਂ ਕਰਨੇ ਨੇ ਮੈਂ ਆਪਣੇ? ਆਪਾਂ ਖਰਾਬ ਕਹਿੰਦੇ ਆ 25 ਮਿੰਟ, ਵੀ ਸਾਡੇ 25 ਮਿੰਟ ਗੁਰਦੁਆਰਾ ਸਾਹਿਬ ਬੈਠ ਕੇ ਖਰਾਬ ਹੋ ਜਾਣੇ ਨੇ।
ਪਰ ਰਾਜਾ ਸਾਹਿਬ ਮਹਾਰਾਜ ਨੇ ਵੇਖੋ, ਜਦੋਂ ਆਪਾਂ ਸੁਣਦੇ ਆ ਨਾ ਵੀ ਭਾਈ ਉਹਨੂੰ ਵੀ ਤਾਰਤਾ, ਉਹਦੀ ਵੀ ਸੁਣ ਲਈ, ਸਾਡੀ ਪਤਾ ਨਹੀਂ ਕਿਉਂ ਨਹੀਂ ਸੁਣਦੇ, ਆਪਾਂ ਉਲਾਂਭਾ ਦਿੰਦੇ ਹਾਂ। ਪਰ ਸੁਣਦੇ ਕਿਉਂ ਨੇ? ਇਹ ਭਰੋਸਾ ਬਣਿਆ ਸੀ ਉਹਨਾਂ ਦਾ, ਉਹਨਾਂ ਦਾ ਵਿਸ਼ਵਾਸ ਸੀ ਪਿਆਰਿਓ। ਤੇ ਜਦੋਂ ਬੀਬੀ ਕਰਮੀ ਨੂੰ ਸੁਨੇਹਾ ਭੇਜਿਆ, ਹਾਜ਼ਰ ਹੋ ਗਈ ਬੀਬੀ ਕਰਮੀ। ਰਾਜਾ ਸਾਹਿਬ ਕਹਿੰਦੇ, ਭਾਈ ਅੱਜ ਸਾਡੇ ਇੱਥੇ ਘਰ ਬੈਠ ਕੇ, ਕਮਰੇ 'ਚ ਬੈਠ ਕੇ ਤੁਸੀਂ ਬਾਹਰ ਪਹਿਰਾ ਦੇਣਾ ਹੈ। ਤੇ ਰਾਜਾ ਸਾਹਿਬ ਆਪ ਪਿਆਰੇ ਚਲੇ ਗਏ। ਤੇ ਬੀਬੀ ਕਰਮੀ ਨੇ ਇਹ ਨਹੀਂ ਸੋਚਿਆ ਕਿ ਰਾਜਾ ਸਾਹਿਬ ਤੇ ਚਲੇ ਗਏ ਨੇ, ਮੈਂ ਹੁਣ ਉੱਠ ਪਵਾਂ। ਹਾਜ਼ਰ ਨਾਜ਼ਰ ਜਾਣ ਕੇ ਵੀ ਰਾਜਾ ਸਾਹਿਬ ਅੰਦਰ ਹੀ ਨੇ। ਸਾਰੀ ਰਾਤ ਪਿਆਰੇ, ਸਿਆਲ ਦੇ ਦਿਨ ਸੀ, ਇੰਨੀ ਅੱਤ ਦੀ ਸਰਦੀ ਪੈ ਰਹੀ ਸੀ, ਠੰਡ ਵਿੱਚ, ਸਿਆਲ ਵਿੱਚ ਬਾਹਰ ਚੌਂਕੜਾ ਮਾਰ ਕੇ ਬੈਠੀ ਰਹੀ, ਆਪਣਾ ਪਹਿਰਾ ਨਿਭਾਇਆ ਪਿਆਰਿਓ। ਦਿਨ ਚੜ੍ਹਿਆ, ਦਿਨ ਚੜ੍ਹਨ ਦੇ ਨਾਲ ਕੀ ਹੋਇਆ? ਰਾਜਾ ਸਾਹਿਬ ਮਹਾਰਾਜ ਦੁਨੀਆ ਦਾ ਭਲਾ ਕਰਦਿਆਂ ਹੋਇਆਂ ਆਏ। ਜਦੋਂ ਆ ਕੇ ਵੇਖਿਆ ਨਾ ਬੀਬੀ ਕਰਮੀ ਬੜੀ ਭਾਵਨਾ ਨਾਲ ਬੈਠੀ ਹੈ, ਤੇ ਰਾਜਾ ਸਾਹਿਬ ਕਹਿਣ ਲੱਗੇ, ਤੁਸੀਂ ਸੱਚਮੁੱਚ ਇੱਥੇ ਸਾਰੀ ਰਾਤ ਬੈਠੇ ਰਹੇ ਹੋ, ਬੜੀ ਤੁਹਾਡੀ ਭਾਵਨਾ ਹੈ, ਸ਼ਰਧਾ ਹੈ, ਇਹ ਗਾਗਰ ਚੱਕੋ ਤੇ ਜਾ ਕੇ ਇਸ਼ਨਾਨ ਕਰਕੇ ਆਓ, ਕਿਉਂਕਿ ਅੰਮ੍ਰਿਤ ਵੇਲਾ ਹੋ ਗਿਆ ਸੀ। ਹੁਣ ਪਹਿਲਾਂ ਤੇ ਪਿਆਰਿਓ ਸਾਰੀ ਰਾਤ ਠੰਡ ਵਿੱਚ ਬੈਠੀ ਰਹੀ ਬੀਬੀ ਕਰਮੀ, ਤੇ ਸਵੇਰੇ ਅੰਮ੍ਰਿਤ ਵੇਲੇ ਠੰਡੇ ਪਾਣੀ ਨਾਲ, ਠੰਡੇ ਜਲ ਨਾਲ ਇਸ਼ਨਾਨ ਕਰਨ ਵਾਸਤੇ ਕਹਿ ਦਿੱਤਾ, ਮਨ ਹੋਰ ਘਬਰਾ ਗਿਆ। ਤੇ ਰਾਜਾ ਸਾਹਿਬ ਕਹਿੰਦੇ, ਭਾਈ ਬਚਨ ਨਾ ਮੋੜਿਓ, ਇਸ਼ਨਾਨ ਕਰ ਆਓ। ਘਰ ਵਿੱਚ ਚਾਰ ਧੀਆਂ ਸੀ ਪਿਆਰੇ ਬੀਬੀ ਕਰਮੀ ਦੇ, ਪਰ ਭਰੋਸਾ ਤੇ ਵਿਸ਼ਵਾਸ ਇੰਨਾ ਬਣਿਆ ਸੀ ਨਾ, ਹਰ ਕੰਮ ਕਰਨ ਲੱਗਿਆਂ ਰਾਜਾ ਸਾਹਿਬ ਤੋਂ ਪੁੱਛਣਾ, ਰਾਜਾ ਸਾਹਿਬ ਨੂੰ ਯਾਦ ਕਰਨਾ, ਇਹ ਭਰੋਸਾ ਡੋਲਿਆ ਨਹੀਂ ਸੀ ਪਿਆਰਿਓ। ਤੇ ਜਦੋਂ ਕੋਈ ਸੇਵਾ ਕਰਦਾ ਨਾ, ਕੋਈ ਭਾਵਨਾ ਬਣਾ ਕੇ, ਕੋਈ ਭਰੋਸਾ ਬਣਾ ਕੇ ਸੇਵਾ ਕਰਦਾ ਪਿਆਰਿਓ, ਫਿਰ ਜਦੋਂ ਆਪਾਂ ਕਿਸੇ ਗੁਰੂ ਨੂੰ ਮੰਨਦੇ ਆ ਨਾ, ਜਦੋਂ ਆਪਾਂ ਸੰਗਤ ਕਰਦੇ ਆ, ਰਾਜਾ ਸਾਹਿਬ ਦੇ ਚਰਨਾਂ ਦੀਆਂ ਹਾਜ਼ਰੀਆਂ ਭਰਨੇ ਆ, ਤੇ ਜਦੋਂ ਆਪਾਂ ਨੂੰ ਦੁੱਖ ਹੋਵੇਗਾ ਨਾ ਪਿਆਰਿਓ, ਆਪਾਂ ਆਪਣਾ ਦੁੱਖ ਵੀ ਜਾ ਕੇ ਰਾਜਾ ਸਾਹਿਬ ਕੋਲ ਰੋਵਾਂਗੇ। ਕਿਉਂਕਿ ਜਿੱਥੇ ਆਪਾਂ ਸੇਵਾ ਕਰਨੇ ਆ, ਭਾਵਨਾ ਕਰਨੇ ਆ ਨਾ, ਜਿੱਥੇ ਭਾਵਨਾ ਹੈ, ਹੁਣ ਆਪਣੇ ਮਾਂ-ਬਾਪ ਨੂੰ ਆਪਾਂ ਦੁੱਖ ਦੱਸਣੇ ਆ, ਸਾਨੂੰ ਇਸ ਚੀਜ਼ ਦੀ ਚਿੰਤਾ ਹੈ, ਇਸ ਚੀਜ਼ ਦੀ ਲੋੜ ਹੈ, ਮਾਂ-ਬਾਪ ਹੱਲ ਕਰਕੇ ਦਿੰਦੇ ਨੇ ਪਿਆਰਿਓ। ਜੇ ਘਰ ਵਿੱਚ ਕੁਝ ਨਾ ਵੀ ਹੋਵੇ ਨਾ, ਮਾਂ-ਬਾਪ ਨੂੰ ਤਾਂ ਵੀ ਹੱਲ ਕਰਕੇ ਦੇਣਾ ਪੈਂਦਾ ਪਿਆਰਿਓ, ਕਿਉਂਕਿ ਪਤਾ ਹੈ ਸਾਡੇ ਬੱਚੇ ਨੇ। ਤੇ ਰਾਜਾ ਸਾਹਿਬ ਮਹਾਰਾਜ, ਬੀਬੀ ਕਰਮੀ ਸੇਵਾ ਕਰਦੀ ਹੈ, ਸੇਵਾ ਕਰਦਿਆਂ, ਸੇਵਾ ਨਿਭਾਉਂਦਿਆਂ ਸਮਾਂ ਬੀਤਦਾ ਗਿਆ, ਇੰਨੀ ਕੁ ਭਾਵਨਾ ਬਣ ਗਈ, ਰਾਜਾ ਸਾਹਿਬ ਦੇ ਚਰਨਾਂ ਤੇ ਭਰੋਸਾ ਬਣ ਗਿਆ। ਇੱਕ ਦਿਨ ਰਾਜਾ ਸਾਹਿਬ ਮਹਾਰਾਜ ਬੈਠੇ ਸੰਗਤਾਂ ਨੂੰ ਤਾਰ ਰਹੇ ਨੇ। ਬੀਬੀ ਕਰਮੀ ਰਾਜਾ ਸਾਹਿਬ ਦੇ ਚਰਨਾਂ ਵਿੱਚ ਭਰੋਸਾ ਲੈ ਕੇ ਆਈ, ਵੇਖਿਆ ਕਿ ਅੱਜ ਰਾਜਾ ਸਾਹਿਬ ਮਿਹਰਾਂ ਦੇ ਘਰ ਵਿੱਚ ਬੈਠੇ ਨੇ, ਤੇ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਕੇ ਪਿਆਰੇ ਅੱਖਾਂ ਦੇ ਵਿੱਚੋਂ ਅੱਥਰੂ ਵਹਿ ਪਏ। ਕਹਿਣਾ ਨਹੀਂ ਪਿਆ ਅੱਖੀਆਂ ਨੂੰ ਵੀ ਰੋ, ਅੱਖੀਆਂ ਨੂੰ ਰੋਣ ਵਾਸਤੇ ਕਹਿਣਾ ਨਹੀਂ ਪਿਆ, ਬਸ ਅੱਜ ਇੰਨਾ ਕੁ ਅੰਦਰੋਂ ਪਿਆਰਿਓ ਭਰੋਸਾ ਬਣ ਗਿਆ ਸੀ, ਵਿਸ਼ਵਾਸ ਬਣ ਗਿਆ ਸੀ, ਪਤਾ ਸੀ ਰਾਜਾ ਸਾਹਿਬ ਤੋਂ ਜੋ ਮੰਗਾਂਗੇ ਇਹ ਵਾਪਸ ਨਹੀਂ ਮੋੜਦੇ। ਤੇ ਆ ਕੇ ਪਿਆਰਿਓ ਰਾਜਾ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ, ਪਾਤਸ਼ਾਹ ਕਿਰਪਾ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰੋ, ਤੁਹਾਡੀ ਕਿਰਪਾ ਦੇ ਨਾਲ ਤੁਹਾਡੀ ਸੰਗਤ ਕਰ ਰਹੇ ਹਾਂ, ਤੁਹਾਡੇ ਚਰਨਾਂ ਦੀ ਹਾਜ਼ਰੀ ਭਰ ਰਹੇ ਹਾਂ, ਪਰ ਇਸ ਸੰਸਾਰ ਤੋਂ ਕਿਤੇ ਐਵੇਂ ਨਾ ਚਲੇ ਜਾਈਏ। ਚਾਰ ਧੀਆਂ ਨੇ ਘਰ ਵਿੱਚ ਪਿਆਰਿਓ, ਪਰ ਮਨ ਵਿੱਚ ਕੀ ਸੀ? ਇੱਕ ਮਨ ਵਿੱਚ ਅਰਦਾਸ ਸੀ ਕਿ ਸਾਡੇ ਘਰ ਪੁੱਤਰ ਜਨਮੇ, ਅਰਦਾਸ ਸੀ ਕਿ ਸਾਡੇ ਘਰ ਇੱਕ ਪੁੱਤਰ ਜਨਮ ਲਵੇ। ਪੁੱਤਰ ਵਾਸਤੇ ਪਿਆਰਿਓ ਆ ਕੇ ਪਹੁੰਚ ਗਏ, ਆ ਕੇ ਅਰਦਾਸ ਕਰ ਰਹੇ ਨੇ, ਅੱਖਾਂ ਤੋਂ ਅੱਥਰੂ ਵਹਿ ਰਹੇ ਨੇ ਤੇ ਰਾਜਾ ਸਾਹਿਬ ਦੇ ਚਰਨਾਂ ਤੇ ਢਹਿ ਪਏ ਪਿਆਰਿਓ। ਤੇ ਦੋਲਾ ਜੀ ਜੋ ਬੀਬੀ ਕਰਮੀ ਦੇ ਘਰ ਵਾਲੇ, ਉਹ ਵੀ ਪਿਆਰਿਓ ਆਏ, ਰਾਜਾ ਸਾਹਿਬ ਦੇ ਚਰਨਾਂ ਤੇ ਸੀਸ ਧਰ ਕੇ ਆਪਣਾ ਨਮਸਕਾਰ ਕੀਤੀ, ਨਾਲ ਹੀ ਉਹ ਵੀ ਰੋਣ ਲੱਗ ਪਏ, ਅੰਦਰੋਂ ਬੈਰਾਗ ਫੁੱਟ ਪਿਆ ਤੇ ਪਾਤਸ਼ਾਹ ਅੱਗੇ ਅਰਦਾਸ ਕੀਤੀ, ਮਹਾਰਾਜ ਤੁਹਾਡੇ ਹੁੰਦਿਆਂ ਅਸੀਂ ਸੰਸਾਰ ਤੋਂ ਖਾਲੀ ਨਹੀਂ ਜਾਣਾ। ਪਾਤਸ਼ਾਹ ਤੁਸੀਂ ਐਸੀ ਕਿਰਪਾ ਕਰਦੇ ਹੋ, ਬੜਿਆਂ ਨੂੰ ਤੁਸੀਂ ਬੜਾ ਕੁਝ ਦੇ ਦਿੱਤਾ, ਜਿਹੜਾ ਤੁਹਾਡੇ ਦਰ ਤੇ ਆਇਆ ਕਿਸੇ ਨੂੰ ਖਾਲੀ ਨਹੀਂ ਮੋੜਿਆ, ਅਸੀਂ ਵੀ ਤੁਹਾਡੇ ਚਰਨਾਂ 'ਚ ਸੇਵਾ ਕੀਤੀ ਹੈ, ਕਿਰਪਾ ਕਰ ਦਿਓ। ਤੇ ਰਾਜਾ ਸਾਹਿਬ ਮਹਾਰਾਜ ਪਿਆਰੇ ਸੁਣਦੇ ਸਭ ਦੀ ਨੇ, ਬਸ ਗੱਲ ਕੀ ਹੈ? ਭਰੋਸੇ ਦੀ ਹੈ, ਭਰੋਸਾ ਵਿਸ਼ਵਾਸ। ਤੇ ਜਦੋਂ ਰਾਜਾ ਸਾਹਿਬ ਮਹਾਰਾਜ ਨੇ ਵੇਖਿਆ ਕਿ ਇਹਨਾਂ ਦੇ ਭਾਂਡੇ ਜਿਹੜੇ ਮਾਂਜੇ ਹੋਏ ਨੇ, ਸੰਗਤਾਂ ਦੀ ਸੇਵਾ ਕੀਤੀ ਹੈ, ਰਾਜਾ ਸਾਹਿਬ ਕਹਿੰਦੇ ਅੱਜ ਜਿਹੜੇ ਤੁਸੀਂ ਭਾਂਡੇ ਮਾਂਜੇ ਹੋਏ ਨੇ ਨਾ, ਉਹਨਾਂ ਭਾਂਡੇ ਮਾਂਜਿਆਂ ਹੋਇਆਂ ਦੀ ਅੱਜ ਤੁਹਾਨੂੰ ਸੇਵਾ ਦਾ ਫਲ ਦੇਣਾ ਹੈ, ਅੱਜ ਤੁਹਾਡੇ ਤੇ ਕਿਰਪਾ ਹੋਣੀ ਹੈ ਪਿਆਰਿਓ। ਤੇ ਰਾਜਾ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਪਿਆਰਿਓ, ਘਰ ਵਿੱਚ ਚਾਰ ਪੁੱਤਰ ਜਨਮੇ। ਫਿਰ ਚਾਰ ਪੁੱਤਰ ਰਾਜਾ ਸਾਹਿਬ ਮਹਾਰਾਜ ਨੇ ਵਰ ਦੇ ਦਿੱਤਾ। ਜਦੋਂ ਕੋਈ ਭਰੋਸਾ ਲੈ ਕੇ ਵਿਸ਼ਵਾਸ ਬਣਾ ਕੇ ਪਿਆਰਿਓ ਆਉਂਦਾ ਨਾ, ਤੇ ਰਾਜਾ ਸਾਹਿਬ ਮੋੜਦੇ ਨਹੀਂ, ਕਿਉਂਕਿ ਇੱਕੋ ਘਰ ਵਿੱਚ ਦੋ ਪੁੱਤਰ ਜਨਮ ਲੈਂਦੇ ਨਾ ਪਿਆਰਿਓ, ਇੱਕ ਪੁੱਤ ਹੈ, ਇੱਕ ਕਪੁੱਤ ਹੈ। ਦੋ ਪੁੱਤਰ ਇੱਕੋ ਘਰ ਵਿੱਚ ਜਨਮੇ, ਇੱਕ ਪੁੱਤ ਅਖਵਾਉਂਦਾ ਤੇ ਇੱਕ ਕਪੁੱਤ ਅਖਵਾਉਂਦਾ। ਪਤਾ ਕਿਉਂ? ਕਿਉਂਕਿ ਇੱਕ ਸੇਵਾ ਕਰਦਾ ਹੈ ਭਾਵਨਾ ਨਾਲ, ਸ਼ਰਧਾ ਨਾਲ ਮਾਂ-ਬਾਪ ਦੀ ਮਰਦੇ ਦਮ ਤੱਕ। ਤੇ ਮਾਂ-ਬਾਪ ਖੁਸ਼ ਹੋ ਕੇ ਨਾ ਕਈ ਵਾਰੀ ਪਿਆਰਿਓ, ਜੇ ਘਰ ਵਿੱਚ ਦੋ ਪੁੱਤਰ ਨੇ ਨਾ, ਇੱਕ ਪੁੱਤਰ ਨੂੰ ਕਈ ਵਾਰ ਮਾਂ-ਬਾਪ ਵੱਧ ਦੇ ਦਿੰਦਾ ਹੈ, ਭਾਵੇਂ ਰਿਸ਼ਤੇਦਾਰ ਇਤਰਾਜ਼ ਕਰਦੇ ਨੇ। ਕਈ ਰਿਸ਼ਤੇਦਾਰ ਕਹਿਣਗੇ ਇੱਕ ਪੁੱਤਰ ਨੂੰ ਵੱਧ ਕਿਉਂ ਦੇ ਦਿੱਤਾ ਬਈ, ਪਰ ਮਾਂ-ਬਾਪ ਨੂੰ ਪਤਾ ਹੁੰਦਾ ਕਿ ਇਹਨੇ ਸਾਡੀ ਸੇਵਾ ਕੀਤੀ ਹੈ। ਜੇ ਸੇਵਾ ਕਿਸੇ ਦੀ ਕਰੀਏ ਨਾ ਪਿਆਰਿਓ, ਆਪਣਾ ਹੱਕ ਨਹੀਂ ਕੋਈ ਰੱਖਦਾ। ਇਸ ਕਰਕੇ ਰਾਜਾ ਸਾਹਿਬ ਦੇ ਚਰਨਾਂ 'ਚ ਜੁੜੇ ਆ, ਭਰੋਸਾ ਬਣਾਓ ਪਿਆਰੇ, ਵਿਸ਼ਵਾਸ ਬਣਾਇਓ, ਰਾਜਾ ਸਾਹਿਬ ਖਾਲੀ ਨਹੀਂ ਮੁੜਦੇ। ਭਾਵਨਾ ਨਾਲ ਕਿਤੇ ਜਪਿਆ ਕਰੋ, ਅੰਦਰੋਂ ਭਿੱਜ ਕੇ ਜਪਿਆ ਕਰੋ। ਜੇ ਇੱਕ ਵਾਰ ਵੀ ਅੰਦਰੋਂ ਭਿੱਜ ਕੇ ਜੈ ਰਾਜੇ ਦੀ ਵੀ ਕਹਿ ਤਾ ਨਾ ਪਿਆਰਿਓ, ਸੱਚ ਜਾਣਿਓ, ਪਤਾ ਨਹੀਂ ਉਹ ਇੱਕੋ ਵਾਰ ਕਹਿਣ ਕਰਕੇ ਜਨਮਾਂ ਦੇ ਲੇਖੇ ਮੁੱਕ ਜਾਂਦੇ ਨੇ। ਇਸ ਕਰਕੇ ਭਰੋਸਾ ਬਣਾਇਆ ਕਰੋ ਪਿਆਰਿਓ। ਬੜੇ ਵੱਡੇ ਭਾਗੀ ਹੋ, ਰਾਜਾ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਭਰ ਰਹੇ ਹੋ। ਸੋ ਆਓ 5 ਕੁ ਮਿੰਟ ਆਪਣੇ ਕੋਲ ਸਮਾਂ ਹੈ, ਸਾਰਿਆਂ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਨਾਲ ਪਿਆਰਿਓ ਸਾਰਿਆਂ ਹਾਜ਼ਰੀ ਭਰਨੀ ਹੈ, ਕੋਈ ਵੀ ਰਸਨਾ ਵਾਂਝੀ ਨਾ ਰਵੇ।
ਸਤਿਨਾਮ ਵਾਹਿਗੁਰੂ, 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 ਸਤਿਨਾਮ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ। ਰਾਜਾ ਸਾਹਿਬ ਜੀ ਤੂੰ ਹੀ ਤੂੰ, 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 ਰਾਜਾ ਸਾਹਿਬ ਜੀ। ਰਾਜਾ ਜੀ ਬਲੀ ਕਰੋ ਜੀ ਭਲੀ, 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 ਰਾਜਾ ਜੀ ਬਲੀ। ਵਾਹਿਗੁਰੂ, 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 ਵਾਹਿਗੁਰੂ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਜੋ ਕਿ ਆਪ ਜੀ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਇਆਂ ਪਹੁੰਚ ਰਹੇ ਹੋ। ਸੋ ਸਭ ਦਾ ਧੰਨਵਾਦ। ਸੋ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਜ਼ਰੂਰ ਭਾਈ ਵੱਧ ਤੋਂ ਵੱਧ ਨਾਲ ਜੁੜ ਕੇ, ਜਿੱਦਾਂ ਦਰਬਾਰ ਸਾਹਿਬ ਕੋਈ ਸੇਵਾ ਹੁੰਦੀ ਹੈ, ਕੋਈ ਸਾਫ਼ ਸਫਾਈ ਜਾਂ ਕਿਤੇ ਵੀ ਕੋਈ ਸੇਵਾ, ਨਾਲ ਸੰਗਤਾਂ ਜ਼ਰੂਰ ਭਾਈ ਆ ਕੇ ਸਾਥ ਦਿਆ ਕਰੋ, ਕਿਉਂਕਿ ਜਦੋਂ ਸਾਰੇ ਜਾਣੇ ਆਪਾਂ ਰਲ ਕੇ ਕੋਈ ਸੇਵਾ ਕਰਦੇ ਹਾਂ ਤੇ ਉਹ ਆਪਾਂ ਨੂੰ ਆਸਾਨ ਹੋ ਜਾਂਦਾ। ਇਸ ਕਰਕੇ ਭਾਈ ਸਾਰੇ ਜਾਣੇ ਆ ਕੇ ਜ਼ਰੂਰ ਨਾਲ ਸਾਥ ਦਿਆ ਕਰੋ। ਵੱਧ ਤੋਂ ਵੱਧ ਆਪਾਂ ਰਾਜਾ ਸਾਹਿਬ ਦੇ ਚਰਨਾਂ ਨਾਲ ਜੁੜੀਏ, ਹਾਜ਼ਰੀਆਂ ਭਰੀਏ, ਰਾਜਾ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸੋ ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਇਹੀ ਅਰਦਾਸ ਹੈ ਰਾਜਾ ਸਾਹਿਬ ਦੇ ਚਰਨਾਂ 'ਚ, ਪਾਤਸ਼ਾਹ, ਜਿਹੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਆਪ ਜੀ ਦੇ ਚਰਨਾਂ ਨਾਲ ਜੁੜੀਆਂ ਹਨ ਮਹਾਰਾਜ, ਰੋਜ਼ ਸੰਗਤ ਵਿੱਚ ਹਾਜ਼ਰੀਆਂ ਭਰ ਰਹੀਆਂ, ਸਭ ਦੇ ਪਰਿਵਾਰਾਂ ਤੇ ਬੱਚਿਆਂ ਤੇ ਸਦਾ ਆਪਣਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਰਹਿਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਆਓ ਪਿਆਰਿਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।